ਭੀਖੀ ਦੇ ਮਸ਼ਹੂਰ ਹੋਟਲ ਬਾਰੇ ਹੋਇਆ ਵੱਡਾ ਖੁਲਾਸਾ। GallBaat Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਜੀਵਨ ਸ਼ਰਮਾ। ਦੋਸਤੋ, ਜਿਹੜੀ ਇਸ ਮੌਕੇ ਦੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ, ਇਹ ਜਾਣਕਾਰੀ ਮਾਨਸਾ ਜ਼ਿਲ੍ਹੇ ਦੇ ਕਸਬਾ ਭੀਖੀ ਦੇ ਉਸ ਮਸ਼ਹੂਰ ਹੋਟਲ ਦੀ ਹੈ। ਖਾਣੇ ਦੀ ਥਾਂ ਪਲੇਟਾਂ ਵਿੱਚੋਂ ਨਿਕਲੀ ਅਜਿਹੀ ਚੀਜ਼ ਜਿਸ ਨੇ ਗਾਹਕਾਂ ਨੂੰ ਕੀਤਾ ਹੈਰਾਨ। ਸਵਾਲ ਸਿਰਫ ਇੱਕ, ਕੀ ਤੁਸੀਂ ਅਗਲੀ ਵਾਰ ਜਦੋਂ ਹੋਟਲ ਦੇ ਵਿੱਚ ਖਾਣਾ ਖਾਣ ਜਾਓਗੇ, ਤੁਹਾਡੇ ਸਾਹਮਣੇ ਪੇਸ਼ ਹੋਵੇਗਾ ਖਾਣਾ ਜਾਂ ਫਿਰ ਕੁਝ ਹੋਰ? ਸਿਹਤ ਵਿਭਾਗ ਕਿੱਥੇ ਪਿਆ ਸੁੱਤਾ? ਕਿਉਂ ਅਜਿਹੇ ਹੋਟਲਾਂ ਤੇ ਨਹੀਂ ਕੀਤੀ ਜਾ ਰਹੀ ਸਖਤਾਈ? ਲੋਕਾਂ ਦੀ ਸਿਹਤ ਨਾਲ ਹੋ ਰਿਹਾ ਹੈ ਖਿਲਵਾੜ।
ਕਾਕਰੋਚ ਹੈ, ਤੁਸੀਂ ਆਪ ਖਾ ਕੇ ਦੇਖੋ, ਖਾ ਲਓਗੇ ਤੁਸੀਂ?
ਬਈ ਕੀ ਕੀ ਮਸਲਾ ਬਣੇਗਾ ਖਾਣ ਪੀਣ ਜਿਹੜਾ?
ਮਸਲਾ ਤਾਂ ਬਈ ਜਿਹੜਾ ਭਾਂਡੇ ਦੇ ਨਾਲ ਸਿੰਕ ਹੁੰਦਾ ਹੈਗਾ, ਉਹਦੇ ਨਾਲ ਕਾਕਰੋਚ ਆਈ ਫਿਰਦੇ ਆ ਤੇ ਭਾਂਡੇ ਵਿੱਚ ਐਂ ਧੋਈ ਜਾਂਦੇ, ਐਂ ਗੰਦ ਮੰਦ ਖਵਾਈ ਜਾਂਦੇ ਨੇ।
ਤੁਹਾਡਾ ਕਿਹੜਾ ਪਿੰਡ ਹੈਗਾ?
ਮੇਰਾ ਮੂਸਾ ਪਿੰਡ ਹੈ।
ਅੱਜ ਤੁਸੀਂ ਇੱਥੇ ਆਏ ਸੀਗੇ?
ਹਾਂ, ਇੱਥੇ ਆਏ ਸੀ, ਗਾਹਾਂ ਤੋਂ ਆਏ ਸੀਗੇ ਅਸੀਂ। ਆਖਿਆ ਚੱਲ ਭੁੱਖ ਲੱਗੀ ਹੈ, ਕੁਛ ਖਾ ਲੈਂਦੇ ਹਾਂ ਜੀ।
ਅੱਛਾ।
ਹੁਣ ਤੁਸੀਂ ਆ ਕੇ ਜਦੋਂ ਦੇਖਿਆ, ਭੈਣ ਚੋ ਪਹਿਲਾਂ ਖਾ ਲਿਆ, ਮੁੜ ਕੇ ਬਾਹਰ ਨਿਕਲਣ ਵਾਲਾ ਹੋ ਗਿਆ ਜੀ।
ਅੰਕਲ, ਤੁਹਾਡਾ ਕੀ ਨਾਂ ਹੈਗਾ? ਤੁਹਾਡਾ ਪਿੰਡ ਕਿਹੜਾ ਹੈਗਾ? ਤੁਹਾਡਾ ਵੀ ਮੂਸਾ ਹੈਗਾ ਨਾ? ਕਿਵੇਂ ਦੇਖਦੇ ਹੋ ਜਿਹੜਾ ਸਿਹਤ ਨਾਲ ਖਿਲਵਾੜ ਕਰ ਰਹੇ ਨੇ?
ਹੁਣ ਤੁਸੀਂ ਜਾਂਦੇ ਵੀ ਗੰਦ ਮੰਦ
ਬਿਮਾਰੀਆਂ ਦਾ ਘਰ ਹੀ ਹੈ।
ਤੁਹਾਨੂੰ ਪਤਾ ਹੀ ਹੈ ਨਾ, ਜੇ ਨਾ ਦੇਖਦੇ ਤਾਂ ਹੋ ਸੀ, ਦੇਖ ਲਿਆ ਆਪਾਂ ਨੇ, ਪਤਾ ਲੱਗ ਗਿਆ।
ਤੁਹਾਡਾ ਕੀ ਨਾਂ ਹੈ ਬਾਈ ਤੁਹਾਡਾ?
ਮੇਰਾ ਨਾਮ ਪ੍ਰਗਟ ਸਿੰਘ ਹੈ।
ਕਿਹੜਾ ਪਿੰਡ ਹੈਗਾ?
ਪਿੰਡ ਮੂਸਾ ਮੇਰਾ।
ਪਿੰਡ ਮੂਸਾ। ਆਹ ਕੀ ਬਾਈ ਹਨਾ, ਆਪਾਂ ਹੋਟਲ ਚ ਆਏ।
ਕਾਕਰੋਚ, ਭਾਂਡੇ ਧੋਣ ਵਾਲੇ ਸਿੰਕ ਦੇ ਵਿੱਚ ਕਾਕਰੋਚ ਫਿਰਦਾ ਹੈਗਾ। ਵੀ ਤੁਹਾਡੀ ਚੰਗੀ ਗੱਲ ਹੈ ਯਾਰ, ਮਾੜੀ ਮੋਟੀ ਤਾਂ ਸਫਾਈ ਦਾ ਧਿਆਨ ਰੱਖ ਲਓ ਤੁਸੀਂ।
ਕਿੱਧਰ ਭੇਜਤਾ ਤਾ ਉਹ? ਕਿੱਧਰ ਭੇਜਤਾ ਉਹ ਕਾਕਰੋਚ ਹੈ? ਬਾਈ ਜੀ, ਅੱਜ 31 ਤਰੀਕ ਦਾ 8ਵਾਂ ਮਹੀਨਾ 2025, ਉੱਤੇ ਨਾ ਜੀ ਹੋਟਲ ਦੇ ਵਿੱਚ ਆਏ ਸੀ ਬਾਈ, ਹੋਰ ਵੀ ਸੀਗੇ। ਇਹਨਾਂ ਨੇ ਨਾ ਸਾਨੂੰ ਇੰਨਾ ਗੰਦ ਤੇ ਖਵਾਇਆ, ਅਸੀਂ ਆਪਦਾ ਮੈਡੀਕਲ ਜਿਹੜਾ ਕਰਾ ਰਹੇ ਹਾਂ ਹੁਣ, ਜਿਹਦੇ ਵਿੱਚੋਂ ਟਾਇਲਟ ਵਾਲੇ ਜਿਹੜੇ ਗੰਦੇ ਕਾਕਰੋਚ ਹੁੰਦੇ ਨਾ, ਉਹ ਮੰਨ ਲਓ ਵਿੱਚ ਸੀਗੇ। ਬਾਈ ਨੇ ਦੋ ਵਾਰੀ ਕਹਿਣ ਤੇ ਵੀ ਆਹ ਕੀ ਆ ਰਿਹਾ, ਆਹ ਕੀ ਆ ਰਿਹਾ, ਕਹਿੰਦੇ ਵਿੱਚ ਇਹਦੇ ਵਿੱਚ ਹੋਰ ਆ ਕੁਛ। ਤਿੰਨ ਚਾਰ ਵਾਰੀ ਅਸੀਂ ਇਹਨਾਂ ਦੇ ਗਲਾਸ ਚੈੱਕ ਕਰ ਲਏ। ਇਹਨਾਂ ਦੇ ਜਿਹੜੇ ਔਨ ਰਿਕਾਰਡ ਜਿਹੜੇ ਇਹਨਾਂ ਦੇ ਕੈਮਰੇ ਚੱਲਦੇ ਨੇ, ਉਹਨਾਂ ਦੀ ਜਿਹੜੀ ਫੁਟੇਜ ਹੈਗੀ ਆ ਟਾਈਮ ਦੀ, ਕੀ ਟਾਈਮ ਹੋ ਗਿਆ? 3 ਵੱਜ ਕੇ 10 ਮਿੰਟਾਂ ਦੀ, 3 ਵੱਜ ਕੇ 5 ਮਿੰਟਾਂ ਤੋਂ ਲਾ ਕੇ ਜਿਹੜੀ ਕਢਾਈ ਆ, ਇਹ ਲੋਕਾਂ ਦੀ ਸਿਹਤ ਨਾਲ ਜਿਹੜਾ ਐ ਖਿਲਵਾੜ ਕਰ ਰਹੇ ਨੇ।
ਨਾ।
ਫੇਰ?
ਤੇ ਫਿਰ ਸਾਨੂੰ ਤੁਸੀਂ ਗੰਦ ਖਵਾਈ ਜਾਂਦੇ।
ਇਹ ਤਾਂ ਤੁਸੀਂ ਸੋਚੋ ਨਾ, ਹਜੇ ਤੁਸੀਂ ਹਜੇ ਰੋਬ ਮਾਰਦੇ ਤੁਸੀਂ।
ਭੀਖੀ ਦੇ ਮਸ਼ਹੂਰ ਹੋਟਲ ਬਾਰੇ ਹੋਇਆ ਵੱਡਾ ਖੁਲਾਸਾ। GallBaat Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਜੀਵਨ ਸ਼ਰਮਾ। ਦੋਸਤੋ, ਜਿਹੜੀ ਇਸ ਮੌਕੇ ਦੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ, ਇਹ ਜਾਣਕਾਰੀ ਮਾਨਸਾ ਜ਼ਿਲ੍ਹੇ ਦੇ ਕਸਬਾ ਭੀਖੀ ਦੇ ਉਸ ਮਸ਼ਹੂਰ ਹੋਟਲ ਦੀ ਹੈ। ਖਾਣੇ ਦੀ ਥਾਂ ਪਲੇਟਾਂ ਵਿੱਚੋਂ ਨਿਕਲੀ ਅਜਿਹੀ ਚੀਜ਼ ਜਿਸ ਨੇ ਗਾਹਕਾਂ ਨੂੰ ਕੀਤਾ ਹੈਰਾਨ।
ਸਵਾਲ ਸਿਰਫ ਇੱਕ, ਕੀ ਤੁਸੀਂ ਅਗਲੀ ਵਾਰ ਜਦੋਂ ਹੋਟਲ ਦੇ ਵਿੱਚ ਖਾਣਾ ਖਾਣ ਜਾਓਗੇ, ਤੁਹਾਡੇ ਸਾਹਮਣੇ ਪੇਸ਼ ਹੋਵੇਗਾ ਖਾਣਾ ਜਾਂ ਫਿਰ ਕੁਝ ਹੋਰ? ਸਿਹਤ ਵਿਭਾਗ ਕਿੱਥੇ ਪਿਆ ਸੁੱਤਾ? ਕਿਉਂ ਅਜਿਹੇ ਹੋਟਲਾਂ ਤੇ ਨਹੀਂ ਕੀਤੀ ਜਾ ਰਹੀ ਸਖਤਾਈ? ਲੋਕਾਂ ਦੀ ਸਿਹਤ ਨਾਲ ਹੋ ਰਿਹਾ ਹੈ ਖਿਲਵਾੜ।
ਕਾਕਰੋਚ ਹੈ, ਤੁਸੀਂ ਆਪ ਖਾ ਕੇ ਦੇਖੋ, ਖਾ ਲਓਗੇ ਤੁਸੀਂ?
ਬਈ ਕੀ ਕੀ ਮਸਲਾ ਬਣੇਗਾ ਖਾਣ ਪੀਣ ਜਿਹੜਾ?
ਮਸਲਾ ਤਾਂ ਬਈ ਜਿਹੜਾ ਭਾਂਡੇ ਧੋਣ ਵਾਲਾ ਸਿੰਕ ਹੁੰਦਾ ਹੈਗਾ, ਉਹਦੇ ਨਾਲ ਕਾਕਰੋਚ ਆਈ ਫਿਰਦੇ ਆ, ਤੇ ਭਾਂਡੇ ਵਿੱਚ ਐਂ ਧੋਈ ਜਾਂਦੇ, ਐਂ ਗੰਦ ਮੰਦ ਖਵਾਈ ਜਾਂਦੇ ਨੇ।
ਤੁਹਾਡਾ ਕਿਹੜਾ ਪਿੰਡ ਹੈਗਾ?
ਮੇਰਾ ਮੂਸਾ ਪਿੰਡ ਹੈ।
ਅੱਜ ਤੁਸੀਂ ਇੱਥੇ ਆਏ ਸੀਗੇ?
ਹਾਂ, ਇੱਥੇ ਆਏ ਸੀ, ਗਾਹਾਂ ਤੋਂ ਆਏ ਸੀਗੇ ਅਸੀਂ, ਆਖਿਆ ਚੱਲ ਭੁੱਖ ਲੱਗੀ ਹੈ, ਕੁਛ ਖਾ ਲੈਂਦੇ ਹਾਂ ਜੀ।
ਅੱਛਾ।
ਹੁਣ ਤੁਸੀਂ ਆ ਕੇ ਜਦੋਂ ਦੇਖਿਆ, ਭੈਣ ਪਹਿਲਾਂ ਖਾ ਲਿਆ, ਮੁੜ ਕੇ ਬਾਹਰ ਨਿਕਲਣ ਵਾਲਾ ਹੋ ਗਿਆ ਜੀ।
ਅੰਕਲ, ਤੁਹਾਡਾ ਕੀ ਨਾਂ ਹੈਗਾ?
ਹਰਬੰਸ ਹੈ ਜੀ।
ਤੁਹਾਡਾ ਪਿੰਡ ਕਿਹੜਾ ਹੈਗਾ?
ਮੂਸਾ ਹੀ ਹੈ।
ਤੁਹਾਡਾ ਵੀ ਮੂਸਾ ਹੈਗਾ ਨਾ। ਕਿਵੇਂ ਦੇਖਦੇ ਹੋ ਜਿਹੜਾ ਸਿਹਤ ਨਾਲ ਖਿਲਵਾੜ ਕਰ ਰਹੇ ਨੇ?
ਇਹ ਹੁਣ ਤੁਸੀਂ ਜਾਂਦੇ ਵੀ ਗੰਦ ਮੰਦ
ਬਿਮਾਰੀਆਂ ਦਾ ਘਰ ਹੀ ਹੈ।
ਤੁਹਾਨੂੰ ਪਤਾ ਹੀ ਹੈ ਉਹਨਾਂ ਨੂੰ। ਤੇ ਨਾ ਦੇਖਦੇ ਤਾਂ ਹੋ ਸੀ, ਦੇਖ ਲਿਆ ਆਪਾਂ ਨੇ, ਪਤਾ ਲੱਗ ਗਿਆ।
ਤੁਹਾਡਾ ਕੀ ਨਾਂ ਹੈ ਬਾਈ ਤੁਹਾਡਾ?
ਮੇਰਾ ਨਾਮ ਪ੍ਰਗਟ ਸਿੰਘ ਹੈ।
ਕਿਹੜਾ ਪਿੰਡ ਹੈਗਾ?
ਪਿੰਡ ਮੂਸਾ ਮੇਰਾ।
ਪਿੰਡ ਮੂਸਾ। ਆਹ ਕੀ ਬਾਈ ਹੈ ਨਾ, ਆਪਾਂ ਹੋਟਲ ਚ ਆਏ।
ਕਾਕਰੋਚ, ਭਾਂਡੇ ਧੋਣ ਵਾਲੇ ਸਿੰਕ ਦੇ ਵਿੱਚ ਕਾਕਰੋਚ ਫਿਰਦਾ ਹੈ। ਵੀ ਤੁਹਾਡੀ ਚੰਗੀ ਗੱਲ ਹੈ ਯਾਰ, ਮਾੜੀ ਮੋਟੀ ਤਾਂ ਸਫਾਈ ਦਾ ਧਿਆਨ ਰੱਖ ਲਓ ਤੁਸੀਂ।
ਕਿੱਧਰ ਭੇਜਤਾ ਤਾ ਉਹ? ਕਿੱਧਰ ਭੇਜਤਾ ਉਹ ਕਾਕਰੋਚ ਹੈ? ਬਾਈ ਅੱਜ 31 ਤਰੀਕ ਆ, 8ਵਾਂ ਮਹੀਨਾ 2025, ਉੱਥੇ ਨਾ ਅਸੀਂ ਹੋਟਲ ਦੇ ਵਿੱਚ ਆਏ ਸੀ ਬਾਈ, ਹੋਰ ਵੀ ਸੀਗੇ। ਇਹਨਾਂ ਨੇ ਨਾ ਸਾਨੂੰ ਇੰਨਾ ਗੰਦ ਤੇ ਖਵਾਇਆ, ਅਸੀਂ ਆਪਦਾ ਮੈਡੀਕਲ ਜਿਹੜਾ ਕਰਾ ਰਹੇ ਹਾਂ ਹੁਣ, ਜਿਹਦੇ ਵਿੱਚ ਟਾਇਲਟ ਵਾਲੇ ਜਿਹੜੇ ਗੰਦੇ ਕਾਕਰੋਚ ਹੁੰਦੇ ਨਾ, ਉਹ ਮੰਨ ਲਓ ਵਿੱਚ ਸੀਗੇ। ਬਾਈ ਨੇ ਦੋ ਵਾਰੀ ਕਹਿਣ ਤੇ ਵੀ ਆਹ ਕੀ ਆ ਰਿਹਾ, ਆਹ ਕੀ ਆ ਰਿਹਾ, ਕਹਿੰਦੇ ਵਿੱਚ ਇਹਦੇ ਵਿੱਚ ਹੋਰ ਆ ਕੁਛ। ਤਿੰਨ ਚਾਰ ਵਾਰੀ ਅਸੀਂ ਇਹਨਾਂ ਦੇ ਗਲਾਸ ਚੈੱਕ ਕਰ ਲਏ, ਇਹਨਾਂ ਦੇ ਜਿਹੜੇ ਔਨ ਰਿਕਾਰਡ ਜਿਹੜੇ ਇਹਨਾਂ ਦੇ ਕੈਮਰੇ ਚੱਲ ਰਹੇ ਨੇ, ਉਹਨਾਂ ਦੀ ਜਿਹੜੀ ਫੁਟੇਜ ਹੈਗੀ ਆ ਟਾਈਮ ਦੀ, ਕੀ ਟਾਈਮ ਹੋ ਗਿਆ? 3 ਵੱਜ ਕੇ 10 ਮਿੰਟਾਂ ਦੀ, 3 ਵੱਜ ਕੇ 5 ਮਿੰਟਾਂ ਤੋਂ ਲਾ ਕੇ ਜਿਹੜੀ ਕਢਾਈ ਆ, ਇਹ ਲੋਕਾਂ ਦੀ ਸਿਹਤ ਨਾਲ ਜਿਹੜਾ ਐਂ ਖਿਲਵਾੜ ਕਰ ਰਹੇ ਨੇ।
ਨਾ।
ਫੇਰ?
ਤੇ ਫਿਰ ਸਾਨੂੰ ਤੁਸੀਂ ਗੰਦ ਖਵਾਈ ਜਾਂਦੇ।
ਇਹ ਤਾਂ ਤੁਸੀਂ ਸੋਚੋ ਨਾ, ਹਜੇ ਤੁਸੀਂ ਹਜੇ ਰੋਬ ਮਾਰਦੇ ਤੁਸੀਂ।